ਧੰਨ ਧੰਨ ਸ਼੍ਰੀ ਚੰਦ ਪ੍ਰਭ ਅਪਰੰਪਾਰ। ਜਗ ਵਿੱਚ ਪ੍ਰਗਟੇ ਤਪ ਦੇ ਸਾਗਰ, ਸੰਤਨ ਦੇ ਮਨ ਮੰਗਲ ਗਾਵੇ। ਜਿਥੇ ਨਾਮ ਤੇਰਾ ਨਿਤ ਧਿਆਵੋ। ਨਾਨਕ ਪ੍ਰਭ ਅਦਭੁਤ ਜਗ ਮੈਂ, ਤਪ ਕਰ ਤਾਰਿਆ ਭਵਜਲ ਸਹਿ। ਬਾਬਾ ਸ਼੍ਰੀ ਚੰਦ ਕਲਜੁਗ ਜੋਤ, ਸੰਤਨ ਦੇ ਰਾਖੇ ਸਭ ਸਭ ਹੀ ਕੋਤ। ਤੂੰ ਧਰਮ ਦੀ ਜੋਤ ਜਗਾਵਨਹਾਰਾ, ਅੰਧਕਾਰ ਵਿੱਚ ਚਾਨਣ ਕੀਆ ਸਾਰਾ। ਭਗਤ ਜਨਾਂ ਦੇ ਕਾਲ ਮਿਟਾਵੇ, ਜਿਸ ਸਿਮਰਨ ਸਭ ਦੂਖ ਉਡਾਵੇ। ਮਾਇਆ ਦੇ ਰੰਜਨ ਤੂੰ ਹਰਨਹਾਰਾ, ਅਨਹਦ ਨਾਦ ਉਠਾਵੇ ਪਿਆਰਾ। ਕਾਲਾ ਜਾਦੂ ਟੂਣਾ ਭੱਜੇ, ਜਿਥੇ ਨਾਮ ਸ਼੍ਰੀ ਚੰਦ ਜੀ ਰੱਜੇ। ਤੂੰ ਰਖਵਾਲਾ ਭੂਤ ਪ੍ਰੇਤਾਂ ਦਾ, ਨਾਸ ਕਰੇ ਤੂੰ ਮੋਹ ਮਾਇਆ ਦਾ। ਜਿਹੜਾ ਭਗਤ ਤੇਰਾ ਨਾ ਤੇਰਾ ਜਪੇ ਨਾਮਾ, ਉਸ ਦੇ ਸਿਰ ਉੱਤੇ ਤੇਰੀ ਛਾਵਾਂ। ਗਰੀਬ ਉੱਠੇ ਦੁਖੀ ਸੁਖੀ ਹੋਵੇ, ਬਾਬਾ ਸ਼੍ਰੀ ਚੰਦ ਦਇਆ ਕਰੇ ਸੋਵੇ। ਜਿਸ ਘਰ ਤੇਰਾ ਨਾਮ ਉਚਾਰਾ, ਉਥੇ ਆਵੇ ਲੱਖੀ ਬਹਾਰਾ। ਨਰਾਇਣ ਰੂਪ ਤੂੰ ਆਪ ਪ੍ਰਕਾਸ਼ਾ, ਸਭ ਵਿੱਚ ਵਰਤੇ ਤੇਰੀ ਆਸਾ। ਜਿਸ ਮਨ ਵਿੱਚ ਤੂੰ ਵਸਦਾ ਦਾਤਾ, ਉਹਦਾ ਕਦੇ ਨਾ ਜਾਵੇ ਹਾਲ ਬੁਰਾ। ਤੂੰ ਤਪ ਦਾ ਸਾਗਰ ਗਿਆਨ ਦਾ ਮੋਤੀ, ਸਭ ਤੇਰੇ ਕਰਨੀ ਦੇ ਖੋਤੀ। ਤੂੰ ਓੰਕਾਰ ਦਾ ਧਿਆਨ ਕਰਾਇਆ, ਸਿਮਰਨ ਰਾਹੀ ਜੀਵਨ ਸਵਾਰਿਆ। ਧਰਤੀ ਆਕਾਸ਼ ਤੇਰੀ ਜੋਤ ਸਮਾਈ, ਤੂੰ ਕਾਲ ਜਗਤ ਮਾਇਆ ਰਹਾਈ। ਤੇਰੇ ਦਰਸ਼ਨ ਨਾਲ ਮਨ ਨਿਹਾਲੇ, ਸਭ ਦੁੱਖ ਦੂਰ ਹੋਏ ਪ੍ਰਿਤਪਾਲੇ। ਧੰਨ ਤੂੰ ਜੋਗੀ ਧੰਨ ਤੂੰ ਰਾਜਾ, ਧੰਨ ਤੇਰਾ ਨਾਮ ਧੰਨ ਤੇਰਾ ਸਾਜਾ। ਜਿਸ ਨੇ ਤੈਨੂੰ ਮਨੋਂ ਧਿਆਇਆ, ਸੋ ਸਭ ਜਗ ਤੋਂ ਉੱਚਾ ਥਿਆ। ਕਰ ਕਿਰਪਾ ਬਾਬਾ ਮੇਰੇ ਉੱਪਰ, ਮੇਰੇ ਅੰਦਰ ਜਗਾ ਦੇ ਚੂਪਰ। ਮੋਹ ਮਾਇਆ ਦੇ ਬੰਧਨ ਕੱਟੀ, ਤੂੰ ਮੇਰੇ ਅੰਦਰ ਜੋਤ ਜਗਾਈ। ਜਿਸ ਘਰ ਤੇਰਾ ਨਾਮ ਸਿਮਰਨ ਹੋਵੇ, ਉਥੇ ਅੰਨ ਧਨ ਕਦੇ ਨਾ ਘਟੇ। ਲੱਖਾਂ ਦੁੱਖਾਂ ਤੇਰੇ ਨਾਮ ਵਿਸਾਰੇ, ਜੀਵਨ ਸੁਖ ਰਹਿ ਚਰਨ ਉਚਾਰੇ। ਬਾਬਾ ਸ਼੍ਰੀ ਚੰਦ ਬਖਸ਼ਿਸ਼ ਕਰੇ, ਭਗਤ ਜਨਾਂ ਉੱਤੇ ਮਿਹਰ ਧਰੇ। ਜਿਸ ਨੇ ਤੇਰਾ ਨਾਮ ਉਚਾਰਿਆ, ਤਾਨੇ ਕਾਲ ਮਾਰ ਸੰਸਾਰ ਤਾਰਿਆ। ਤੂੰ ਗੁਰੂ ਦਾ ਪੁੱਤਰ ਗੁਰੂ ਜੋਤ ਅਪਾਰਾ, ਤੇਰੀ ਮਹਿਮਾ ਕਹੀ ਨ ਜਾਵੇ ਸਾਰਾ। ਤੂੰ ਅਨੰਤ ਅਗੋਚਰ ਅਲਖ ਨਿਰੰਜਨ, ਤੇਰਾ ਨਾਮ ਹੀ ਮੁਕਤੀ ਬੰਧਨ। ਬਾਬਾ ਜੀ ਤੂੰ ਜੋਤ ਜੁਗਤ ਸਿਖਾਈ, ਅੰਦਰ ਦੀ ਜੋਤ ਜਗਾਈ। ਤੂੰ ਕਾਲ ਜਿੱਤਿਆ, ਮਾਇਆ ਹਰਾਈ, ਸਭ ਦੁੱਖਾਂ ਦੀ ਮੂਲ ਮਿਟਾਈ। ਜਿਹੜਾ ਤੇਰੇ ਦਰ ਤੇ ਆਵੇ, ਕਦੇ ਨਾ ਖਾਲੀ ਜਾਵੇ। ਤੇਰੇ ਭਗਤ ਅਟਲ ਅਭੇਦ, ਉਹਨਾਂ ਦਾ ਕਾਲ ਭੀ ਕਰੇ ਸੇਵ। ਤੇਰੇ ਦਰਸ਼ਨ ਪਵਿੱਤਰ ਪਵਿੱਤਰ, ਤੇਰੀ ਬਾਣੀ ਅੰਮ੍ਰਿਤ ਅੰਮ੍ਰਿਤ। ਸਭ ਜੁਗਾਂ ਵਿੱਚ ਤੇਰਾ ਨਾਮ ਰਹੇ, ਤੂੰ ਜੋਤ ਸਰੂਪ ਕਦੇ ਨਾ ਝਰੇ। ਜਗਤ ਦੇ ਰਾਜੇ ਤੂੰ ਮਿਹਰਬਾਨਾ, ਤੇਰੀ ਸ਼ਕਤੀ ਅਨੰਦ ਅਥਾਹ। ਤੂੰ ਹੀ ਮਾਂ ਪਿਤਾ ਸਤਿਗੁਰ ਦਾਤਾ, ਤੂੰ ਹੀ ਸਭ ਵਿੱਚ ਪ੍ਰਕਾਸ਼ ਵਿਹਾਰਾ। ਮੈਂ ਅਗਿਆਨੀ ਤੂੰ ਗਿਆਨ ਪ੍ਰਕਾਸ਼ਾ, ਮੋਹ ਮਾਇਆ ਤੇਰੀ ਦਾਸਾ। ਬਖਸ਼ ਲੈ ਬਾਬਾ ਮੇਰੇ ਪਾਪ, ਮੋਹ ਲਾ ਦੇ ਚਰਨਾਂ ਦੇ ਸਾਥ। ਜਗ ਮੇ ਜੋਗੀ ਇੱਕ ਤੂੰ ਅਦੁੱਤ, ਤੇਰੇ ਦਰ ਤੇ ਸਭ ਮੰਗੇ ਸੁੱਖ। ਕਰਨਾ ਸਿੱਧ ਦਇਆ ਦੇ ਸਾਗਰ, ਤੂੰ ਹੀ ਸਭ ਦਾ ਹਰੀ ਹਜ਼ਾਰਾ। ਜਿਸ ਨੇ ਨਾ ਜਿਸ ਨੇ ਨਾਮ ਤੂੰ ਧਰਿਆ ਮਨ ਮਹਿ, ਉਹਦੀ ਆਤਮਾ ਜੁੜੀ ਪਰਮ ਪਾਏ। ਕੋਟ ਜਨਮਾਂ ਦੇ ਕਰਮ ਮਿਟਾਵੇ, ਬਾਬਾ ਸ਼੍ਰੀ ਚੰਦ ਨਾਮ ਉਚਾਰੇ। ਅਸਾਧ ਰੋਗ ਮਿਟੇ ਤੇਰੇ ਨਾਮੇ, ਜੀਵਨ ਸੁਖ ਸੁਖ ਧਾਮ ਜੀਵਨ ਹੋਵੇ ਸੁਖ ਧਾਮੇ। ਤੇਰੀ ਦਇਆ ਜੋ ਮਿਲ ਜਾਵੇ, ਜੀਵ ਜੀਵਨ ਅਮੋਲਕ ਹੋ ਜਾਵੇ। ਬਾਬਾ ਜੀ ਤੂੰ ਕਾਲ ਜਿੱਤਿਆ, ਭਗਤ ਜਨਾਂ ਦੇ ਦੁੱਖ ਮਿਟਿਆ। ਤੇਰੇ ਨਾਮ ਦੀ ਵਡਿਆਈ ਸੁਣੀ, ਜਿਸ ਨੇ ਸਾਧੂ ਸੰਗਤ ਜੋੜੀ। ਸਦਾ ਰਹੀਂ ਮੇਰੇ ਨਾਲ ਤੂੰ ਠਾਕੁਰ, ਬਖਸ਼ ਦੇ ਮੈਨੂੰ ਸੱਚਾ ਅੰਮ੍ਰਿਤ ਨਾਦ। ਨਿਤ ਨਿਤ ਸਿਮਰਾਂ ਤੇਰਾ ਨਾਮ, ਤੂੰ ਹੀ ਮੇਰਾ ਸੁੱਖਾਂ ਦਾ ਸੁੱਚਾ ਧਾਮ। ਧੰਨ ਧੰਨ ਬਾਬਾ ਸ਼੍ਰੀ ਚੰਦ ਜੀ, ਜਗਤ ਵਿੱਚ ਜਗਤ ਵਿੱਚ ਤਾਰਨਹਾਰ। ਸਭ ਤੇਰੇ ਚਰਨ ਧੋਵਨ ਆਵਨ, ਜਗਤ ਤਾਰਨ ਤੇਰੇ ਗੁਣ ਗਾਵਨ। ਧੰਨ ਧੰਨ ਸ਼੍ਰੀ ਚੰਦ ਪ੍ਰਭ ਅਪਰੰਪਾਰ, ਜਗ ਵਿੱਚ ਪ੍ਰਗਟੇ ਤਪ ਦੇ ਸਾਗਰ। ਸੰਤਨ ਦੇ ਮਨ ਮੰਗਲ ਗਾਵੇ, ਜਿਥੇ ਨਾਮ ਤੇਰਾ ਨਿਤ ਧਿਆਵੋ। ਨਾਨਕ ਪ੍ਰਭ ਅਦਭੁਤ ਜਗ ਮੈਂ, ਤਪ ਕਰ ਤਾਰਿਆ ਭਵਜਲ ਸਹਿ। ਬਾਬਾ ਸ਼੍ਰੀ ਚੰਦ ਕਲਯੁਗ ਜੋਤ, ਸੰਤਨ ਦੇ ਰਾਖੇ ਸਭ ਸਭ ਹੀ ਕੋਤ। ਤੂੰ ਧਰਮ ਦੀ ਜੋਤ ਜਗਾਵਨ ਹਾਰਾ, ਅੰਧਕਾਰ ਵਿੱਚ ਚਾਨਣ ਕੀਆ ਸਾਰਾ। ਭਗਤ ਜਨਾਂ ਦੇ ਕਾਲ ਮਿਟਾਵੇ, ਜਿਸ ਸਿਮਰਨ ਸਭ ਦੁੱਖ ਉਡਾਵੇ। ਮਾਇਆ ਦੇ ਰੰਜਨ ਤੂੰ ਹਰਨ ਹਾਰਾ, ਅਨਹਦ ਨਾਦ ਉਠਾਵੇ ਪਿਆਰਾ।
ਕਾਲਾ ਜਾਦੂ ਟੂਣਾ ਭੱਜੇ, ਜਿੱਥੇ ਨਾਮ ਸ਼੍ਰੀ ਚੰਦ ਜੀ ਰੱਜੇ। ਤੂੰ ਰਖਵਾਲਾ ਭੂਤ ਪ੍ਰੇਤਾਂ ਦਾ, ਨਾਸ ਕਰੇ ਤੂੰ ਮੋਹ ਮਾਇਆ ਦਾ। ਜਿਹੜਾ ਭਗਤ ਤੇਰਾ ਨਾ ਤੇਰਾ ਜਪੇ ਨਾਮਾ, ਉਸ ਦੇ ਸਿਰ ਉੱਤੇ ਤੇਰੀ ਛਾਵਾਂ। ਗਰੀਬ ਉੱਠੇ ਦੁਖੀ ਸੁਖੀ ਹੋਵੇ, ਬਾਬਾ ਸ਼੍ਰੀ ਚੰਦ ਦਇਆ ਕਰੇ ਸੋਵੇ। ਜਿਸ ਘਰ ਤੇਰਾ ਨਾਮ ਉਚਾਰਾ, ਉਥੇ ਆਵੇ ਲੱਖੀ ਬਹਾਰਾ। ਨਰਾਇਣ ਰੂਪ ਤੂੰ ਆਪ ਪ੍ਰਕਾਸ਼ਾ, ਸਭ ਵਿੱਚ ਵਰਤੇ ਤੇਰੀ ਆਸਾ। ਜਿਸ ਮਨ ਵਿੱਚ ਤੂੰ ਵਸਦਾ ਦਾਤਾ, ਉਹਦਾ ਕਦੇ ਨਾ ਜਾਵੇ ਹਾਲ ਬੁਰਾ। ਤੂੰ ਤਪ ਦਾ ਸਾਗਰ ਗਿਆਨ ਦਾ ਮੋਤੀ, ਸਭ ਤੇਰੇ ਕਰਨੀ ਦੇ ਖੋਤੀ। ਤੂੰ ਓੰਕਾਰ ਦਾ ਧਿਆਨ ਕਰਾਇਆ, ਸਿਮਰਨ ਰਾਹੀ ਜੀਵਨ ਸਵਾਰਿਆ। ਧਰਤੀ ਆਕਾਸ਼ ਤੇਰੀ ਜੋਤ ਸਮਾਈ, ਤੂੰ ਕਾਲ ਜਗਤ ਮਾਇਆ ਰਹਾਈ। ਤੇਰੇ ਦਰਸ਼ਨ ਨਾਲ ਮਨ ਨਿਹਾਲੇ, ਸਭ ਦੁੱਖ ਦੂਰ ਹੋਏ ਪ੍ਰਿਤਪਾਲੇ। ਧੰਨ ਤੂੰ ਜੋਗੀ ਧੰਨ ਤੂੰ ਰਾਜਾ, ਧੰਨ ਤੇਰਾ ਨਾਮ ਧੰਨ ਤੇਰਾ ਸਾਜਾ। ਜਿਸ ਨੇ ਤੈਨੂੰ ਮਨੋਂ ਧਿਆਇਆ, ਸੋ ਸਭ ਜਗ ਤੋਂ ਉੱਚਾ ਥਿਆ। ਕਰ ਕਿਰਪਾ ਬਾਬਾ ਮੇਰੇ ਉੱਪਰ, ਮੇਰੇ ਅੰਦਰ ਜਗਾ ਦੇ ਚੂਪਰ। ਮੋਹ ਮਾਇਆ ਦੇ ਬੰਧਨ ਕੱਟੀ, ਤੂੰ ਮੇਰੇ ਅੰਦਰ ਜੋਤ ਜਗਾਈ। ਜਿਸ ਘਰ ਤੇਰਾ ਨਾਮ ਸਿਮਰਨ ਹੋਵੇ, ਉਥੇ ਅੰਨ ਧਨ ਕਦੇ ਨਾ ਘਟੇ। ਲੱਖਾਂ ਦੁੱਖਾਂ ਤੇਰੇ ਨਾਮ ਵਿਸਾਰੇ, ਜੀਵਨ ਸੁਖ ਰਹਿ ਚਰਨ ਉਚਾਰੇ। ਬਾਬਾ ਸ਼੍ਰੀ ਚੰਦ ਬਖਸ਼ਿਸ਼ ਕਰੇ, ਭਗਤ ਜਨਾਂ ਉੱਤੇ ਮਿਹਰ ਧਰੇ। ਜਿਸ ਨੇ ਤੇਰਾ ਨਾਮ ਉਚਾਰਿਆ, ਤਾਨੇ ਕਾਲ ਮਾਰ ਸੰਸਾਰ ਤਾਰਿਆ। ਤੂੰ ਗੁਰੂ ਦਾ ਪੁੱਤਰ ਗੁਰੂ ਜੋਤ ਅਪਾਰਾ, ਤੇਰੀ ਮਹਿ ਮਹਿਮਾ ਕਹੀ ਨ ਜਾਵੇ ਸਾਰਾ। ਤੂੰ ਅਨੰਤ ਅਗੋਚਰ ਅਲਖ ਨਿਰੰਜਨ, ਤੇਰਾ ਨਾਮ ਹੀ ਮੁਕਤੀ ਬੰਧਨ। ਬਾਬਾ ਜੀ ਤੂੰ ਜੋਤ ਜਗ ਜੁਗਤ ਸਿਖਾਈ, ਅੰਦਰ ਦੀ ਜੋਤ ਜਗਾਈ। ਤੂੰ ਕਾਲ ਜਿੱਤਿਆ ਮਾਇਆ ਹਰਾਈ, ਸਭ ਦੁੱਖਾਂ ਦੀ ਮੂਲ ਮਿਟਾਈ। ਜਿਹੜਾ ਤੇਰੇ ਦਰ ਤੇ ਆਵੇ, ਕਦੇ ਨਾ ਖਾਲੀ ਜਾਵੇ। ਤੇਰੇ ਭਗਤ ਅਟਲ ਅਭੇਦ, ਉਹਨਾਂ ਦਾ ਕਾਲ ਭੀ ਕਰੇ ਸੇਵ। ਤੇਰੇ ਦਰਸ਼ਨ ਪਵਿੱਤਰ ਪਵਿੱਤਰ, ਤੇਰੀ ਬਾਣੀ ਅੰਮ੍ਰਿਤ ਅੰਮ੍ਰਿਤ। ਸਭ ਜੁਗਾਂ ਵਿੱਚ ਤੇਰਾ ਨਾਮ ਰਹੇ, ਤੂੰ ਜੋਤ ਸਰੂਪ ਕਦੇ ਨਾ ਝਰੇ। ਜਗਤ ਦੇ ਰਾਜੇ ਤੂੰ ਮਿਹਰਬਾਨਾ, ਤੇਰੀ ਸ਼ਕਤੀ ਅਨੰਦ ਅਥਾਹ।
ਤੂੰ ਹੀ ਮਾਂ ਪਿਤਾ ਸਤਿਗੁਰ ਦਾਤਾ, ਤੂੰ ਹੀ ਸਭ ਵਿੱਚ ਪ੍ਰਕਾਸ਼ ਵਿਹਾਰਾ। ਮੈਂ ਅਗਿਆਨੀ ਤੂੰ ਗਿਆਨ ਪ੍ਰਕਾਸ਼ਾ, ਮੋਹ ਮਾਇਆ ਤੇਰੀ ਦਾਸਾ। ਬਖਸ਼ ਲੈ ਬਾਬਾ ਮੇਰੇ ਪਾਪ, ਮੋਹ ਲਾ ਦੇ ਚਰਨਾਂ ਦੇ ਸਾਥ। ਜਗ ਮੇ ਜੋਗੀ ਇੱਕ ਤੂੰ ਅਦੁੱਤ, ਤੇਰੇ ਦਰ ਤੇ ਸਭ ਮੰਗੇ ਸੁੱਖ। ਕਰੁਣਾ ਸਿੱਧ ਦਇਆ ਦੇ ਸਾਗਰ, ਤੂੰ ਹੀ ਸਭ ਦਾ ਹਰੀ ਹਜ਼ਾਰਾ। ਜਿਸ ਨੇ ਨਾ ਜਿਸ ਨੇ ਨਾਮ ਤੂੰ ਧਰਿਆ ਮਨ ਮਹਿ, ਉਹਦੀ ਆਤਮਾ ਜੁੜੀ ਪਰਮ ਪਾਏ। ਕੋਟ ਜਨਮਾਂ ਦੇ ਕਰਮ ਮਿਟਾਵੇ, ਬਾਬਾ ਸ਼੍ਰੀ ਚੰਦ ਨਾਮ ਉਚਾਰੇ। ਅਸਾਧ ਰੋਗ ਮਿਟੇ ਤੇਰੇ ਨਾਮੇ, ਜੀਵਨ ਸੁਖ ਸੁਖ ਧਾਮ ਜੀਵਨ ਹੋਵੇ ਸੁਖ ਧਾਮੇ। ਤੇਰੀ ਦਇਆ ਜੋ ਮਿਲ ਜਾਵੇ, ਜੀਵ ਜੀਵਨ ਅਮੋਲਕ ਹੋ ਜਾਵੇ। ਬਾਬਾ ਜੀ ਤੂੰ ਕਾਲ ਜਿੱਤਿਆ, ਭਗਤ ਜਨਾਂ ਦੇ ਦੁੱਖ ਮਿਟਿਆ। ਤੇਰੇ ਨਾਮ ਦੀ ਵਡਿਆਈ ਸੁਣੀ, ਜਿਸ ਨੇ ਸਾਧੂ ਸੰਗਤ ਜੋੜੀ। ਸਦਾ ਰਹੀਂ ਮੇਰੇ ਨਾਲ ਤੂੰ ਠਾਕੁਰ, ਬਖਸ਼ ਦੇ ਮੈਨੂੰ ਸੱਚਾ ਅੰਮ੍ਰਿਤ ਨਾਦ। ਨਿਤ ਨਿਤ ਸਿਮਰਾਂ ਤੇਰਾ ਨਾਮ, ਤੂੰ ਹੀ ਮੇਰਾ ਸੁੱਖਾਂ ਦਾ ਸੁੱਚਾ ਧਾਮ। ਧੰਨ ਧੰਨ ਬਾਬਾ ਸ਼੍ਰੀ ਚੰਦ ਜੀ, ਜਗਤ ਵਿੱਚ ਜਗਤ ਵਿੱਚ ਤਾਰਨਹਾਰ। ਸਭ ਤੇਰੇ ਚਰਨ ਧੋਵਨ ਆਵਨ, ਜਗਤ ਤਾਰਨ ਤੇਰੇ ਗੁਣ ਗਾਵਨ। ਧੰਨ ਧੰਨ ਸ਼੍ਰੀ ਚੰਦ ਪ੍ਰਭ ਅਪਰੰਪਾਰ, ਜਗ ਵਿੱਚ ਪ੍ਰਗਟੇ ਤਪ ਦੇ ਸਾਗਰ। ਸੰਤਨ ਦੇ ਮਨ ਮੰਗਲ ਗਾਵੇ, ਜਿਥੇ ਨਾਮ ਤੇਰਾ ਨਿਤ ਧਿਆਵੋ। ਨਾਨਕ ਪ੍ਰਭ ਅਦਭੁਤ ਜਗ ਮੈਂ, ਤਪ ਕਰ ਤਾਰਿਆ ਭਵਜਲ ਸਹਿ। ਬਾਬਾ ਸ਼੍ਰੀ ਚੰਦ ਕਲਯੁਗ ਜੋਤ, ਸੰਤਨ ਦੇ ਰਾਖੇ ਸਭ ਸਭ ਹੀ ਕੋਤ। ਤੂੰ ਧਰਮ ਦੀ ਜੋਤ ਜਗਾਵਨ ਹਾਰਾ, ਅੰਧਕਾਰ ਵਿੱਚ ਚਾਨਣ ਕੀਆ ਸਾਰਾ। ਭਗਤ ਜਨਾਂ ਦੇ ਕਾਲ ਮਿਟਾਵੇ, ਜਿਸ ਸਿਮਰਨ ਸਭ ਦੁੱਖ ਉਡਾਵੇ। ਮਾਇਆ ਦੇ ਰੰਜਨ ਤੂੰ ਹਰਨ ਹਾਰਾ, ਅਨਹਦ ਨਾਦ ਉਠਾਵੇ ਪਿਆਰਾ। ਕਾਲਾ ਜਾਦੂ ਟੂਣਾ ਭੱਜੇ, ਜਿਥੇ ਨਾਮ ਸ਼੍ਰੀ ਚੰਦ ਜੀ ਰੱਜੇ। ਤੂੰ ਰਖਵਾਲਾ ਭੂਤ ਪ੍ਰੇਤਾਂ ਦਾ, ਨਾਸ ਕਰੇ ਤੂੰ ਮੋਹ ਮਾਇਆ ਦਾ। ਜਿਹੜਾ ਭਗਤ ਤੇਰਾ ਨਾ ਤੇਰਾ ਜਪੇ ਨਾਮਾ, ਉਸ ਦੇ ਸਿਰ ਉੱਤੇ ਤੇਰੀ ਛਾਵਾਂ। ਗਰੀਬ ਉੱਠੇ ਦੁਖੀ ਸੁਖੀ ਹੋਵੇ, ਬਾਬਾ ਸ਼੍ਰੀ ਚੰਦ ਦਇਆ ਕਰੇ ਸੋਵੇ। ਜਿਸ ਘਰ ਤੇਰਾ ਨਾਮ ਉਚਾਰਾ, ਉਥੇ ਆਵੇ ਲੱਖੀ ਬਹਾਰਾ। ਨਰਾਇਣ ਰੂਪ ਤੂੰ ਆਪ ਪ੍ਰਕਾਸ਼ਾ, ਸਭ ਵਿੱਚ ਵਰਤੇ ਤੇਰੀ ਆਸਾ। ਜਿਸ ਮਨ ਵਿੱਚ ਤੂੰ ਵਸਦਾ ਦਾਤਾ, ਉਹਦਾ ਕਦੇ ਨਾ ਜਾਵੇ ਹਾਲ ਬੁਰਾ।
ਤੂੰ ਤਪ ਦਾ ਸਾਗਰ ਗਿਆਨ ਦਾ ਮੋਤੀ, ਸਭ ਤੇਰੇ ਕਰਨੀ ਦੇ ਖੋਤੀ। ਤੂੰ ਓੰਕਾਰ ਦਾ ਧਿਆਨ ਕਰਾਇਆ, ਸਿਮਰਨ ਰਾਹੀ ਜੀਵਨ ਸਵਾਰਿਆ। ਧਰਤੀ ਅਕਾਸ਼ ਤੇਰੀ ਜੋਤ ਸਮਾਈ, ਤੂੰ ਕਾਲ ਜਗਤ ਮਾਇਆ ਰਹਾਈ। ਤੇਰੇ ਦਰਸ਼ਨ ਨਾਲ ਮਨ ਨਿਹਾਲੇ, ਸਭ ਦੁੱਖ ਦੂਰ ਹੋਏ ਪ੍ਰਿਤਪਾਲੇ। ਧੰਨ ਤੂੰ ਜੋਗੀ ਧੰਨ ਤੂੰ ਰਾਜਾ, ਧੰਨ ਤੇਰਾ ਨਾਮ ਧੰਨ ਤੇਰਾ ਸਾਜਾ। ਜਿਸ ਨੇ ਤੈਨੂੰ ਮਨੋਂ ਧਿਆਇਆ, ਸੋ ਸਭ ਜਗ ਤੋਂ ਉੱਚਾ ਥਿਆ। ਕਰ ਕਿਰਪਾ ਬਾਬਾ ਮੇਰੇ ਉੱਪਰ, ਮੇਰੇ ਅੰਦਰ ਜਗਾ ਦੇ ਚੂਪਰ। ਮੋਹ ਮਾਇਆ ਦੇ ਬੰਧਨ ਕੱਟੀ, ਤੂੰ ਮੇਰੇ ਅੰਦਰ ਜੋਤ ਜਗਾਈ। ਜਿਸ ਘਰ ਤੇਰਾ ਨਾਮ ਸਿਮਰਨ ਹੋਵੇ, ਉਥੇ ਅੰਨ ਧਨ ਕਦੇ ਨਾ ਘਟੇ। ਲੱਖਾਂ ਦੁੱਖਾਂ ਤੇਰੇ ਨਾਮ ਵਿਸਾਰੇ, ਜੀਵਨ ਸੁਖ ਰਹਿ ਚਰਨ ਉਚਾਰੇ। ਬਾਬਾ ਸ਼੍ਰੀ ਚੰਦ ਬਖਸ਼ਿਸ਼ ਕਰੇ, ਭਗਤ ਜਨਾਂ ਉੱਤੇ ਮਿਹਰ ਧਰੇ। ਜਿਸ ਨੇ ਤੇਰਾ ਨਾਮ ਉਚਾਰਿਆ, ਤਾਨੇ ਕਾਲ ਮਾਰ ਸੰਸਾਰ ਤਾਰਿਆ। ਤੂੰ ਗੁਰੂ ਦਾ ਪੁੱਤਰ ਗੁਰੂ ਜੋਤ ਅਪਾਰਾ, ਤੇਰੀ ਮਹਿ ਮਹਿਮਾ ਕਹੀ ਨ ਜਾਵੇ ਸਾਰਾ। ਤੂੰ ਅਨੰਤ ਅਗੋਚਰ ਅਲਖ ਨਿਰੰਜਨ, ਤੇਰਾ ਨਾਮ ਹੀ ਮੁਕਤੀ ਬੰਧਨ। ਬਾਬਾ ਜੀ ਤੂੰ ਜੋਤ ਜੁਗਤ ਸਿਖਾਈ, ਅੰਦਰ ਦੀ ਜੋਤ ਜਗਾਈ। ਤੂੰ ਕਾਲ ਜਿੱਤਿਆ ਮਾਇਆ ਹਰਾਈ, ਸਭ ਦੁੱਖਾਂ ਦੀ ਮੂਲ ਮਿਟਾਈ। ਜਿਹੜਾ ਤੇਰੇ ਦਰ ਤੇ ਆਵੇ, ਕਦੇ ਨਾ ਖਾਲੀ ਜਾਵੇ। ਤੇਰੇ ਭਗਤ ਅਟਲ ਅਭੇਦ, ਉਹਨਾਂ ਦਾ ਕਾਲ ਭੀ ਕਰੇ ਸੇਵ। ਤੇਰੇ ਦਰਸ਼ਨ ਪਵਿੱਤਰ ਪਵਿੱਤਰ, ਤੇਰੀ ਬਾਣੀ ਅੰਮ੍ਰਿਤ ਅੰਮ੍ਰਿਤ। ਸਭ ਜੁਗਾਂ ਵਿੱਚ ਤੇਰਾ ਨਾਮ ਰਹੇ, ਤੂੰ ਜੋਤ ਸਰੂਪ ਕਦੇ ਨਾ ਝਰੇ। ਜਗਤ ਦੇ ਰਾਜੇ ਤੂੰ ਮਿਹਰਬਾਨਾ, ਤੇਰੀ ਸ਼ਕਤੀ ਅਨੰਦ ਅਥਾਹ। ਤੂੰ ਹੀ ਮਾਂ ਪਿਤਾ ਸਤਿਗੁਰ ਦਾਤਾ, ਤੂੰ ਹੀ ਸਭ ਵਿੱਚ ਪ੍ਰਕਾਸ਼ ਵਿਹਾਰਾ। ਮੈਂ ਅਗਿਆਨੀ ਤੂੰ ਗਿਆਨ ਪ੍ਰਕਾਸ਼ਾ, ਮੋਹ ਮਾਇਆ ਤੇਰੀ ਦਾਸਾ। ਬਖਸ਼ ਲੈ ਬਾਬਾ ਮੇਰੇ ਪਾਪ, ਮੋਹ ਲਾ ਦੇ ਚਰਨਾਂ ਦੇ ਸਾਥ। ਜਗ ਮੇ ਜੋਗੀ ਇੱਕ ਤੂੰ ਅਦੁੱਤ, ਤੇਰੇ ਦਰ ਤੇ ਸਭ ਮੰਗੇ ਸੁੱਖ। ਕਰਨਾ ਸਿੱਧ ਦਇਆ ਦੇ ਸਾਗਰ, ਤੂੰ ਹੀ ਸਭ ਦਾ ਹਰੀ ਹਜ਼ਾਰਾ। ਜਿਸ ਨੇ ਨਾ ਜਿਸ ਨੇ ਨਾਮ ਤੂੰ ਧਰਿਆ ਮਨ ਮਹਿ, ਉਹਦੀ ਆਤਮਾ ਜੁੜੀ ਪਰਮ ਪਾਏ। ਕੋਟ ਜਨਮਾਂ ਦੇ ਕਰਮ ਮਿਟਾਵੇ, ਬਾਬਾ ਸ਼੍ਰੀ ਚੰਦ ਨਾਮ ਉਚਾਰੇ। ਅਸਾਧ ਰੋਗ ਮਿਟੇ ਤੇਰੇ ਨਾਮੇ, ਜੀਵਨ ਸੁਖ ਸੁਖ ਧਾਮ ਜੀਵਨ ਹੋਵੇ ਸੁਖ ਧਾਮੇ। ਤੇਰੀ ਦਇਆ ਜੋ ਮਿਲ ਜਾਵੇ, ਜੀਵ ਜੀਵਨ ਅਮੋਲਕ ਹੋ ਜਾਵੇ। ਬਾਬਾ ਜੀ ਤੂੰ ਕਾਲ ਜਿੱਤਿਆ, ਭਗਤ ਜਨਾਂ ਦੇ ਦੁੱਖ ਮਿਟਿਆ। ਤੇਰੇ ਨਾਮ ਦੀ ਵਡਿਆਈ ਸੁਣੀ, ਜਿਸ ਨੇ ਸਾਧੂ ਸੰਗਤ ਜੋੜੀ। ਸਦਾ ਰਹੀਂ ਮੇਰੇ ਨਾਲ ਤੂੰ ਠਾਕੁਰ, ਬਖਸ਼ ਦੇ ਮੈਨੂੰ ਸੱਚਾ ਅੰਮ੍ਰਿਤ ਨਾਦ। ਨਿਤ ਨਿਤ ਸਿਮਰਾਂ ਤੇਰਾ ਨਾਮ, ਤੂੰ ਹੀ ਮੇਰਾ ਸੁੱਖਾਂ ਦਾ ਸੁੱਚਾ ਧਾਮ। ਧੰਨ ਧੰਨ ਬਾਬਾ ਸ਼੍ਰੀ ਚੰਦ ਜੀ, ਜਗਤ ਵਿੱਚ ਜਗਤ ਵਿੱਚ ਤਾਰਨਹਾਰ। ਸਭ ਤੇਰੇ ਚਰਨ ਧੋਵਨ ਆਵਨ, ਜਗਤ ਤਾਰਨ ਤੇਰੇ ਗੁਣ ਗਾਵਨ।